ਪੰਜਾਬ ਪੰਜ ਦਰਿਆਵਾਂ ਦੀ ਧਰਤੀ ਹੈ ਪੰਜਾਬ ਦੇ ਲੋਕਾਂ ਵੱਲੋਂ ਛਬੀਲਾਂ ਲਗਾਈਆਂ ਜਾਂਦੀਆਂ ਨੇ ਤਾਂ ਜੋ ਕੋਈ ਪਿਆਸਾ ਨਾ ਰਹਿ ਜਾਵੇ ਉੱਥੇ ਹੀ ਕਈ ਲੋਕ ਅਜੇਹੀ ਵੀ ਨੇ ਜੋ ਕਿਸੇ ਨੂੰ ਪਾਣੀ ਨਹੀਂ ਪਿਲਾ ਸਕਦੇ ਅਜਿਹਾ ਇੱਕ ਤਾਜ਼ਾ ਮਾਮਲਾ ਸੰਗਰੂਰ ਵਿਖੇ ਸਾਹਮਣੇ ਆਇਆ ਜਿੱਥੇ 10 ਸਾਲਾਂ ਮਾਸੂਮ ਬੱਚੇ ਨੂੰ ਪਾਣੀ ਪੀਣਾ ਉਸ ਵੇਲੇ ਮਹਿੰਗਾ ਪੈ ਗਿਆ ਜਦ ਉਸਨੇ ਇੱਕ ਜੂਸ ਦੀ ਰੇੜੀ ਉੱਤੇ ਪਏ ਪਾਣੀ ਦੇ ਕੈਂਪਰ ਵਿੱਚੋਂ ਪਾਣੀ ਪੀ ਲਿਆ ਜਿਸ ਤਰ੍ਹਾਂ ਹੀ ਬੱਚੇ ਨੇ ਪਾਣੀ ਪੀਤਾ ਤਾਂ ਜੂਸ ਦੀ ਰੇੜੀ ਲਗਾ ਰਹੀ ਵਿਅਕਤੀ ਵੱਲੋਂ ਉਸ ਉੱਤੇ ਡੰਡੇ ਨਾਲ ਵਾਰ ਕਰਕੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਵੇਖਿਆ ਜਾ ਸਕਦਾ ਹੈ ਕਿ ਜੂਸ ਦੀ ਰੇੜੀ ਲਗਾਉਣ ਵਾਲਾ ਵਿਅਕਤੀ ਕਿਸ ਤਰ੍ਹਾਂ ਉਸ ਬੱਚੇ ਉੱਤੇ ਵਾਰ ਕਰ ਰਿਹਾ ਹੈ ਤੇ ਆਸ-ਪਾਸ ਦੇ ਲੋਕ ਉਸ ਬੱਚੇ ਨੂੰ ਬਚਾਉਣ ਦੇ ਲਈ ਅੱਗੇ ਆਏ ਨੇ ਮੀਡੀਆ ਨਾਲ ਗੱਲ ਕਰਦੇ ਆ ਦੁਕਾਨਦਾਰਾਂ ਨੇ ਦੱਸਿਆ ਕਿ ਜੂਸ ਦੀ ਰੇੜੀ ਲਗਾਉਣ ਵਾਲੇ ਵਿਅਕਤੀ ਵੱਲੋਂ ਬੱਚੇ ਤੇ ਡੰਡੇ ਨਾਲ ਵਾਰ ਕੀਤਾ ਗਿਆ ਜਿਸ ਨੂੰ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਦੁਕਾਨਦਾਰਾਂ ਅਤੇ ਪੀੜਿਤ ਪਰਿਵਾਰ ਨੇ ਦੋਸ਼ੀ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ

उसका बोला रुक पुलिस का बच्चा और ने ना धड़ाई से भाग लिया कितनी कौन सी दुकान है वहाँ पे वो और कौन कौन और मेला चौक नहीं बाजार वाला कौन गुरुद्वारा नहीं बड़ा वाला हाँ। वहाँ पर मारा था जूस की दुकान है उसकी हाँ किसकी दुकान है जूस वाली क्या नाम है आपका रेनू नाम जूस लड़का है उसकी उम्र कितनी है किसने पीटा उसको वो हमारे बेटा है दस साल का किसने पीटा उसको उसने अरे गेट में अरे जूस वाला दुकान है अंकल वोने अरे शराब को जाके पानी पीने लग गया मेरे बेटे और उसको गिलास देने लग गया बस उसने अरे मारने लग गया मेरे बेटों को उसको दुकान से पी तो किसने नहीं, नहीं अरे कैसे ना अंकल अरे पकड़ने चला पानी हाथ अरे झिटक के भाग गया और छोटे कहां का लगे इसके उसके गर्दन में लगा है और पैरों में लगा तो अब आप सरकार से प्रशासन से क्या मांग करते हो हम तो ये कर, कह रहे हैं कार्रवाई करा जाए पुलिस उसको कार्रवाई करा जाए कार्रवाई करना चाहते हो हाँ। क्या नाम है अपन भौजी मेरा नाम हमारे मरीन इस रिनू का डेवर लगता हूं और ये हमारा भतीजा है उसका नाम क्या उसका नाम शिवम है बाबू जी हमारा भतीजा है उसको पानी पीने के चक्कर में उस बच्चे को उसने मारा है मर मैं आपको एक बात और भी बताना है मुझे कि हर जो भी हमारी जो हमारी भाभी जाती थी ना उनके लगे उनको भी ऐसी धमकियाँ देता था उल्टा सीधा कहानी जो उतता था ना इसी के कारण उस बच्चे को मारा है उसने क्या नाम है दुकानदार उसके पता है बाबू जी उस दुकानदार का नाम पता नहीं है मुझे दुकान ये जो अपना सनामी चौक है शनि मंदिर के पास इधर जूस का दुकान है वो जूस वाले ने इसको मारा बच्चे भाजी मैं यही मान करता हूँ जिस बच्चे को मारा है कि कोई बच्चे को ना मारे किसी महिलाएँ को ना छेड़े तो उल्टा सीधा ये हमारी महिलाएं हमारी हमारी मान यही है कि किसी को परेशान ना करें हाँ कार्रवाई करें कि जिस बच्चे को मारा हमें कार्रवाई उसके साथ करनी चाहिए किस मालिक ने उसको भी बेटी बेटा दिया होगा

ਕਰੀਬਨ 10 ਸਾਲ ਹਾਂ ਜੀ ਉਹਨੂੰ ਦਾਖਲਾ ਹਸਤਾ ਸੀ ਹਾਂਜੀ ਦਾਖਲੇ ਜੀ ਵਿਜੀ ਜੀ ਵਿਜੀ ਜੀ ਕੀ ਮਸਲਾ ਚਾਹੀਦਾ ਕਿਹੜਾ ਦੁਕਾਨਦਾਰ ਸੀ ਮਸਲਾ ਕੀ ਸੁਨਾਮੀ ਗੇਟ ਜੋ ਜੀ ਕਿ ਏਵਨ ਕੋਈ ਜੂਸ ਵਾਲਾ ਵਿਅਕਤੀ ਹੈ ਜੀ ਇੱਕ ਬੱਚਾ ਪਾਣੀ ਪੀਣ ਦੇ ਗਿਆ ਨਾਲੇ ਦੁਕਾਨ ਤੋਂ ਗਲਾਸ ਦਿੱਤਾ ਖਾਲੀ ਉਹਨੇ ਪਾਣੀ ਪੀਣ ਜਦੋਂ ਗਿਆ ਉਹ ਦੁਕਾਨਦਾਰ ਜੋ ਨੇਪੂਰਾ ਦਾ ਮਾਰਿਆ ਕੁੱਟਿਆ ਡੰਗਾਂ ਨਾਲ ਕੁੱਟਿਆ ਜਿੱਦੀ ਵੀਡੀਓ ਸਾਰੇ ਕੋਲ ਪਹੁੰਚ ਚੁੱਕੀ ਹੈ ਜੀ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਚਾਹੁੰਦੇ ਹਾਂ ਜਿਹੜੇ ਬਾਰੋਂ ਲੋਕ ਆ ਰਹੇ ਨੇ ਤਰ੍ਹਾਂ ਤਰ੍ਹਾਂ ਦੇ ਵਪਾਰ ਕਰ ਰਹੇ ਨੇ ਬਿਜ਼ਨਸ ਕਰ ਰਹੇ ਨੇ ਇਹਨਾਂ ਦੀ ਇੱਕ ਵੈਲਿਊਏਸ਼ਨ ਵੀ ਹੋਣੀ ਚਾਹੀਦੀ ਹੈ ਜਿੰਨਾ ਲੋਕਾਂ ਦੇ ਘਰਾਂ ਦੇ ਵਿੱਚ ਬੈਠੇ ਨੇ ਉਹ ਵੀ ਇਹਨਾਂ ਦੀ ਵੈਰੀਫਿਕੇਸ਼ਨ ਥਾਣਾ ਸਿਟੀ ਸੰਗਰੂਰ ਚ ਕਰਣ ਜੋ ਕਿ ਜਿਹੜੀ ਆਣ ਵਾਲੀ ਘਟਨਾ ਨੂੰ ਆਪਾਂ ਰੋਕ ਸਕੀਏ ਦੇਖੋ ਛੋਟਾ ਇਹ ਸ਼ਹਿਰ ਹੈ ਸੰਗੂ ਸਾਡਾ ਜਿੱਦੇ ਵਿੱਚ ਕੋਈ ਛੋਟਾ ਜਿਹਾ ਬੱਚਾ 5-6 ਸਾਲ ਦਾ ਬੱਚਾ ਉਹ ਪਾਣੀ ਪੀਂ ਗਿਆ ਉਹ ਇੰਨੀ ਬੇਰਹਾਮੀ ਨਾਲ ਮਾਰਿਆ ਕਿ ਅਪਾ ਬਲੀਵ ਨਹੀਂ ਕਰ ਸਕਦੇ ਉਹਦੇ ਮਨ ਦੇ ਵਿੱਚ ਰੇਡੀਅਲ ਦੇ ਮਨ ਦੇ ਵਿੱਚ ਕਿੰਨਾ ਵੱਡਾ ਕਰੋਧ ਹੋਣਾ ਲੇਕਿਨ ਆਪਾਂ ਪ੍ਰਸ਼ਾਸਨ ਇਹ ਮੰਗ ਕਰਦੇ ਆ ਇਹਨਾਂ ਸਿਰਾਰਥੀ ਅਸਰਾਂ ਦੇ ਖਿਲਾਫ ਸਭ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੋ ਮਨ ਦੀ ਕਾਰਵਾਈ ਹੈ ਪ੍ਰਸ਼ਾਸਨ ਕਰੇ ਹਾਂ ਪ੍ਰਸ਼ਾਸਨ ਅੱਗੇ ਕਾਰਵਾਈ ਨਹੀਂ ਕਰਦਾ ਅਸੀਂ ਇਸ ਪੂਰਾ ਸ਼ਹਿਰ ਇਕੱਠਾ ਹੋ ਕੇ ਇਸ ਜੀ ਦੇ ਵਿਚਾਰ ਕਰਾਂਗੇ ਅਗਲੀ ਜਿਹੜੀ ਰਾਣੀਤੀ ਅਸੀਂ ਉਹਦੀ ਤਿਆਰੀ ਕਰਾਂਗੇ ਜੀ ਆਪਾਂ ਗੱਲ ਕਰੀਏ ਕਿ ਬੱਚਾ ਇਸ ਟਾਈਮ ਕਿੱਥੇ ਹੈ ਬੱਚਾ ਇਸ ਟਾਈਮ ਖੁਦ ਲੱਗਿਆ ਕਹਿੰਦੇ ਉਹ ਹਸਪੀਟਲ ਲੈ ਗਏ ਨੇ ਪਰਿਵਾਰ ਦੇ ਬੱਚੇ ਅਸੀਂ ਉਹਨਾਂ ਤੱਕ ਤਾਲਮਿਲ ਕਰਕੇ ਪੂਰੀ ਜਾਣਕਾਰੀ ਜੋ ਕਿ ਮੀਡੀਆ ਤੱਕ ਪ੍ਰਸ਼ਾਸਨ ਤੱਕ ਪਹੁੰਚਾ ਸਕੀ ਠੀਕ ਹੈ ਜੀ ਗੁਮਾਨ ਜੀ ਕਿ ਤੁਹਾਡੇ ਗੁਆਂਢ ਤੇ ਇੱਕ ਮਸਲਾ ਹੁੰਦਾ ਕਿ ਜਵਾਦ ਨੂੰ ਪੁੱਤਨ ਦੀ ਵੀਡੀਓ ਆ ਰਹੀ ਹੈ ਸਾਹਮਣੇ ਕੀ ਮਤਲਬ ਉਹ ਜਵਾਦ ਦੀ ਪਾਣੀ ਪੀ ਰਿਹਾ ਸੀਗਾ ਇੱਥੇ ਉਹ ਕੋਈ ਚੁੱਗੀ ਚੱਗੇ ਵਾਲਾ ਜਵਾਦ ਸੀਗਾ ਗਰੀਬ ਉਹ ਪਾਣੀ ਪਿੰਦੇ ਦੇ ਉਹਨੇ ਬਸ ਰੇਡੀ ਵਾਲ ਦੇ ਜਿਹੜਾ ਉਸ ਕੈਂਪਰ ਸੇ ਉਹ ਚ ਪਾਣੀ ਪੀ ਰਿਹਾ ਸੀਗਾ ਉਹਨੇ ਇੰਨੀ ਤੱਕ ਰੇਡੀ ਵਾਲਾ ਮੁਸਲਮਾਨ ਸੀ अच्छा जी हां जी की जूस ਦਾ ਕੰਮ ਕਰਦਾ ਉਹ ਜੂਸ ਦਾ ਕੰਮ ਕਰਦਾਗਾ ਉਹ ਬਸ ਪਾਣੀ ਪੀਂਦੇ ਤੇ ਉਹਨੇ ਇੰਨੀ ਦੱਬ ਕੇ ਉਹਨੇ ਸੋਟੀ ਮਾਰੀ ਜਵਾਕ ਦੇ ਉਹ ਜਵਾਕ ਠੀਕ ਐਸੇ ਹੁਣ ਸੋਟੀ ਟੁੱਟ ਗਈ ਬਈ ਇੰਨੀ ਦੱਬ ਕੇ ਸੋਟੀ ਮਾਰੀ ਇੰਨੀ ਦੱਬ ਕੇ ਤਾਂ ਆਪਾਂ ਕਿਸੇ ਜਾਨਵਰ ਤੇ ਵੀ ਨਹੀਂ ਮਾਰ ਕਿਸੇ ਨੇ ਜੋ ਰੋਕੇ ਤਾਂ ਰੁਕੇ ਨਹੀਂ ਫਿਰ ਉਹ ਮਿੰਟਾਂ ਚ ਹੀ ਮਾਰ ਗਈ ਹੁਣ ਕਿਸੇ ਨੂੰ ਪਤਾ ਹੀ ਨਹੀਂ ਲੱਗਿਆ ਵੀ ਕੀ ਗੱਲ ਹੋਈ ਹੈਗੀ ਅੱਛਾ ਜੀ ਬਾਅਦ ਚ ਲੋਕ ਇਕੱਠੇ ਹੋ ਜੇ ਨਾ ਜੇ ਤਾਂ ਪਹਿਲਾਂ ਪਤਾ ਹੁੰਦਾ ਵੀ ਐਂ ਗੱਲ ਲੱਗੀ ਹੁਣ ਜਵਾ ਆਪਾਂ ਨੂੰ ਕੀ ਪਤਾ ਲੱਗਿਆ ਉਹ ਮੇਰੇ ਆ ਕੈਂਪਰ 'ਤੇ ਹੈਗਾ ਜੇ ਦਿਨ ਚ ਮੈਂ 4 ਬਾਰ ਭਰ ਦਾਨ ਹੂੰ ਇਨਵਸਤੀ ਆਈ ਪਾਣੀ ਦਾ ਤਾਂ ਲੋਕ ਉਹ ਕਰਦੇ ਨੇ ਪੁੰਨ ਹੁੰਦਾਗਾ ਆਪਾਂ ਦਾ ਕੋਈ ਨਾ پلان ਵਾਲੇ ਕਿਸੇ ਨੂੰ ਵੈਸੇ ਔਰ ਫਿਰ ਵੀ ਕੋਈ ਗਲਤ ਹੈ ਕਰਨਾ ਚਾਹੀਦਾਗਾ ਪੰਜਾਬ 'ਚ ਨਹੀਂ ਬਹੁਤ ਜ਼ਿਆਦਾ ਕੰਮ ਖਰਾਬ ਕਰਨਗੇ ਆਣ ਵਾਲੇ 5-7 ਸਾਲਾਂ 'ਚ ਜਿਵੇਂ ਦਿੱਲੀ ਦੀ ਦੇਵੀ ਕਿਟੂਗੜ 100 ਤੋਂ 150 ਬੰਦਾ ਯੂਪੀ ਚੋਂ ਮੁਸਲਮਾਨ ਸੰਗਰੂਰ ਚ ਆ ਰਿਹਾਗਾ ਕਹਿੰਦੀ 100 ਬੰਦਾ ਆ ਰਿਹਾਗਾ ਠੀਕ ਵੀ ਇਹਨਾਂ ਦਾ